ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ। ਉਸ ਸਮੇਂ ਰਾਜਾ ਰਾਮ ਸਿੰਘ ਜੈਪੁਰੀਆ ਵੀ ਗੁਰੂ ਜੀ ਨਾਲ ਹੀ ਸਨ। ਜਦੋਂ ਗੁਰੂ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਅਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਹੇ ਸਨ, ਤਾਂ ਉੱਥੇ ਅਸਾਮ ਦਾ ਰਾਜਾ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਇਆ। ਅਸਾਮ ਦੇ ਰਾਜੇ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਜੀ ਦੇ ਬਚਨ ਬਿਲਾਸ ਸੁਣੇ। ਗੁਰੂ ਜੀ ਦੇ ਬਚਨ ਬਿਲਾਸ ਦਾ ਅਸਾਮ ਦੇ ਰਾਜੇ ਦੇ ਮਨ ਤੇ ਗਹਿਰਾ ਅਸਰ ਹੋਇਆ। ਉਹ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਘਰ ਕੋਈ ਪੁੱਤਰ ਨਹੀਂ ਹੈ, ਕਿਰਪਾ ਕਰਕੇ ਮੈਨੂੰ ਪੁੱਤਰ ਦੀ ਦਾਤ ਬਖਸ਼ੋ ਤਾਂ ਕਿ ਮੇਰੀ ਵੰਸ਼ ਅੱਗੇ ਚੱਲ ਸਕੇ। ਗੁਰੂ ਜੀ ਉਸ ਦੇ ਉੱਪਰ ਬਹੁਤ ਪ੍ਰਸੰਨ ਹੋਏ ਅਤੇ ਉਸ ਦੇ ਪੱਟ ਉੱਤੇ ਆਪਣੇ ਹੱਥ ਦਾ ਥਾਪੜਾ ਦਿੱਤਾ। ਜਦੋਂ ਗੁਰੂ ਜੀ ਨੇ ਉਸ ਦੇ ਪੱਟ ਉੱਤੇ ਥਾਪੜਾ ਦਿੱਤਾ, ਤਾਂ ਗੁਰੂ ਜੀ ਦੀ ਛਾਪ ਦਾ ਨਿਸ਼ਾਨ ਉਸ ਦੇ ਪੱਟ ਉੱਤੇ ਛਪ ਗਿਆ। ਗੁਰੂ ਜੀ ਨੇ ਉਸ ਨਿਸ਼ਾਨ ਵੱਲ ਇਸ਼ਾਰਾ ਕਰਕੇ ਕਿਹਾ ਕਿ ਹੇ ਰਾਜਨ, ਜਿਹੜਾ ਤੇਰੇ ਘਰ ਪੁੱਤਰ ਜਨਮ ਲਵੇਗਾ, ਉਸ ਦੇ ਸਿਰ ਉੱਤੇ ਇਹ ਨਿਸ਼ਾਨ ਹੋਵੇਗਾ। ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਬਖਸ਼ਿਸ਼ ਸਮਝਣਾ। ਸਮਾਂ ਪਾ ਕੇ ਜਦੋਂ ਉਸ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ, ਤਾਂ ਉਸ ਦੇ ਸਿਰ ਉੱਤੇ ਉਸ ਛਾਪ ਦਾ ਨਿਸ਼ਾਨ ਸੀ। ਇਹ ਦੇਖ ਕੇ ਰਾਜਾ ਅਤੇ ਰਾਣੀ ਬਹੁਤ ਖੁਸ਼ ਹੋਏ। ਰਾਜੇ ਨੇ ਖੁਸ਼ੀ ਵਿੱਚ ਆਪਣੀ ਪਰਜਾ ਨੂੰ ਮਠਿਆਈਆਂ ਵੰਡੀਆਂ। ਰਾਜੇ ਨੇ ਉਸ ਬਾਲਕ ਦਾ ਨਾਮ ਰਤਨ ਰਾਏ ਰੱਖਿਆ। ਜਦੋਂ ਰਤਨ ਰਾਏ 7 ਸਾਲ ਦੇ ਹੋ ਗਏ, ਤਾਂ ਇੱਕ ਦਿਨ ਉਸਨੇ ਆਪਣਾ ਚਿਹਰਾ ਸ਼ੀਸ਼ੇ ਵਿੱਚ ਵੇਖਿਆ। ਜਦੋਂ ਰਤਨ ਰਾਏ ਨੇ ਆਪਣੇ ਸਿਰ ਵਿੱਚ ਇਹ ਨਿਸ਼ਾਨ ਵੇਖਿਆ, ਤਾਂ ਉਸਨੇ ਆਪਣੀ ਮਾਤਾ ਰਾਣੀ ਨੂੰ ਪੁੱਛਿਆ ਕਿ ਮਾਤਾ ਜੀ, ਮੇਰੇ ਸਿਰ ਵਿੱਚ ਇਹ ਕਿਸ ਚੀਜ਼ ਦਾ ਨਿਸ਼ਾਨ ਹੈ? ਮਾਤਾ ਜੀ ਨੇ ਉਸ ਨੂੰ ਸਾਰਾ ਬਿਰਤਾਂਤ ਸੁਣਾਇਆ ਅਤੇ ਕਿਹਾ ਕਿ ਤੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵਰਦਾਨ ਸਦਕਾ ਸਾਡੇ ਘਰ ਵਿੱਚ ਪੈਦਾ ਹੋਇਆ ਹੈ। ਜਦੋਂ ਗੁਰੂ ਜੀ ਅਸਾਮ ਦੀ ਯਾਤਰਾ ਤੇ ਆਏ ਹੋਏ ਸਨ, ਤਾਂ ਤੇਰੇ ਪਿਤਾ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਘਰ ਵਿੱਚ ਕੋਈ ਪੁੱਤਰ ਨਹੀਂ ਹੈ, ਕਿਰਪਾ ਕਰਕੇ ਸਾਨੂੰ ਪੁੱਤਰ ਦੀ ਦਾਤ ਬਖਸ਼ੋ। ਤਾਂ ਗੁਰੂ ਜੀ ਨੇ ਖੁਸ਼ੀ ਵਿੱਚ ਤੇਰੇ ਪਿਤਾ ਦੇ ਪੱਟ ਉੱਤੇ ਥਾਪੜਾ ਦਿੱਤਾ ਸੀ। ਜਦੋਂ ਗੁਰੂ ਜੀ ਨੇ ਥਾਪੜਾ ਦਿੱਤਾ, ਤਾਂ ਗੁਰੂ ਜੀ ਦੀ ਛਾਪ ਦਾ ਨਿਸ਼ਾਨ ਤੇਰੇ ਪਿਤਾ ਦੇ ਪੱਟ ਉੱਤੇ ਪੈ ਗਿਆ ਸੀ। ਗੁਰੂ ਜੀ ਨੇ ਉਸ ਨਿਸ਼ਾਨ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਜਿਹੜਾ ਵੀ ਤੇਰੇ ਘਰ ਵਿੱਚ ਜਨਮ ਲਵੇਗਾ, ਉਸ ਦੇ ਸਿਰ ਵਿੱਚ ਇਹ ਨਿਸ਼ਾਨ ਹੋਵੇਗਾ, ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ ਸਮਝਣਾ। ਇਸ ਤਰ੍ਹਾਂ ਗੁਰੂ ਜੀ ਦੇ ਵਰਦਾਨ ਸਦਕਾ ਹੀ ਤੁਸੀਂ ਸਾਨੂੰ ਮਿਲੇ ਹੋ, ਤੁਸੀਂ ਸਾਡੇ ਘਰ ਵਿੱਚ ਜਨਮ ਲਿਆ ਹੈ।
ਰਤਨ ਰਾਏ ਨੇ ਸਾਰਾ ਬਿਰਤਾਂਤ ਸੁਣ ਕੇ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ, ਹੁਣ ਸਤਿਗੁਰੂ ਜੀ ਕਿੱਥੇ ਰਹਿੰਦੇ ਹਨ? ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਮਾਤਾ ਜੀ ਨੇ ਦੱਸਿਆ ਕਿ ਸਤਿਗੁਰੂ ਜੀ ਤਾਂ ਹੁਣ ਬੈਕੁੰਠ ਵਿੱਚ ਜਾ ਬਿਰਾਜੇ ਹਨ, ਪਰ ਉਹਨਾਂ ਦਾ ਪੁੱਤਰ ਪੰਜਾਬ ਦੇਸ਼ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰਗੱਦੀ ਉੱਤੇ ਬਿਰਾਜਮਾਨ ਹਨ। ਮਾਤਾ ਜੀ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਰਤਨ ਰਾਏ ਨੇ ਕਿਹਾ ਕਿ ਮਾਤਾ ਜੀ, ਮੈਂ ਉਸ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਤੇ ਪੰਜਾਬ ਦੇਸ਼ ਵਿੱਚ ਜਾਣਾ ਚਾਹੁੰਦਾ ਹਾਂ। ਰਤਨ ਰਾਏ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਉਤਾਵਲਾ ਹੋ ਗਿਆ। ਰਤਨ ਰਾਏ ਨੇ ਆਪਣੇ ਅਹਿਲਕਾਰਾਂ ਨੂੰ ਹੁਕਮ ਦਿੱਤਾ ਕਿ ਆਪਣੇ ਦੇਸ਼ ਵਿੱਚ ਜਿਹੜੀਆਂ ਵੀ ਅਜੀਬ ਚੀਜ਼ਾਂ ਨੇ, ਉਹਨਾਂ ਨੂੰ ਇਕੱਠਾ ਕਰੋ। ਰਤਨ ਰਾਏ ਦੇ ਹੁਕਮ ਅਨੁਸਾਰ ਦੇਸ਼ ਦੀਆਂ ਅਜੀਬ ਚੀਜ਼ਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਬਹੁਤ ਹੀ ਸੁੰਦਰ ਹਾਥੀ ਖਰੀਦਿਆ, ਜਿਸ ਦਾ ਕੱਦ ਬਹੁਤ ਹੀ ਛੋਟਾ ਸੀ ਅਤੇ ਰੰਗ ਦਾ ਕਾਲਾ ਸੀ। ਉਸ ਦੇ ਮੱਥੇ ਵਿੱਚ ਇੱਕ ਰੋਟੀ ਜਿੰਨਾ ਚਿੱਟਾ ਨਿਸ਼ਾਨ ਸੀ। ਉਸ ਹਾਥੀ ਦੀ ਸੁੰਡ ਦੀ ਨੋਕ ਤੋਂ ਲੈ ਕੇ ਪਿੱਠ ਉੱਤੋਂ ਦੀ ਹੁੰਦਾ ਹੋਇਆ ਪੂਛ ਦੀ ਨੋਕ ਤੱਕ ਇੱਕ ਚਿੱਟੀ ਲਕੀਰ ਸੀ। ਉਸ ਹਾਥੀ ਨੂੰ ਇੰਨਾ ਜ਼ਿਆਦਾ ਸਿਖਾਇਆ ਹੋਇਆ ਸੀ ਕਿ ਇਸ਼ਾਰੇ ਨਾਲ ਉਹ ਸਾਰੇ ਕੰਮ ਕਰ ਦਿੰਦਾ ਸੀ। ਜਦੋਂ ਰਾਜਾ ਸਿੰਘਾਸਣ ਉੱਤੇ ਬੈਠਾ ਹੁੰਦਾ ਸੀ ਤਾਂ ਉਸ ਨੂੰ ਚੌਰ ਕਰਦਾ ਹੁੰਦਾ ਸੀ। ਤੀਰ ਕਮਾਨ ਵਿੱਚੋਂ ਚਲਾਏ ਤੀਰ ਪਛਾਣ ਕੇ ਲੈ ਆਉਂਦਾ ਸੀ। ਦੂਜਾ ਰਤਨ ਰਾਏ ਨੇ ਇੱਕ ਪੰਜ ਕਲਾ ਸ਼ਸਤਰ ਤਿਆਰ ਕਰਵਾਇਆ, ਜੋ ਤਮਾਚਾ ਬਣ ਜਾਂਦਾ ਸੀ ਤੇ ਕਦੇ ਤਿੱਖੀ ਕਟਾਰ ਬਣ ਜਾਂਦਾ ਸੀ ਅਤੇ ਉਸ ਦੀ ਕਲਾ ਦਬਾਉਣ ਤੇ ਬਰਛੀ ਬਣ ਜਾਂਦੀ ਸੀ। ਤੀਜੀ ਰਤਨ ਰਾਏ ਨੇ ਇੱਕ ਚੌਕੀ ਤਿਆਰ ਕਰਵਾਈ, ਜਿਸ ਦੀ ਕਲਾ ਦੱਬਣ ਨਾਲ ਉਸ ਵਿੱਚੋਂ ਚਾਰ ਪੁਤਲੀਆਂ ਖੜੀਆਂ ਹੋ ਜਾਂਦੀਆਂ ਸਨ ਤੇ ਉਸ ਦੇ ਅੱਗੇ ਚੌਪੜ ਵਿਛ ਜਾਂਦਾ ਸੀ। ਉਹ ਪੁਤਲੀਆਂ ਖੇਡਣ ਲੱਗ ਜਾਂਦੀਆਂ ਸਨ। ਚੌਥਾ ਰਤਨ ਰਾਏ ਨੇ ਇੱਕ ਜਾਮ ਖਰੀਦਿਆ, ਜੋ ਬਹੁਤ ਹੀ ਕੀਮਤੀ ਸੀ। ਉਸ ਵਿੱਚ ਪ੍ਰਿਥਵੀ ਅਤੇ ਆਕਾਸ਼ ਦੇ ਨਕਸ਼ੇ ਰੰਗਾ ਰੰਗ ਦਿਸਦੇ ਸਨ। ਇਹਨਾਂ ਅਦਭੁਤ ਚੀਜ਼ਾਂ ਤੋਂ ਬਿਨਾਂ ਪੰਜ ਬਹੁਤ ਹੀ ਸੁੰਦਰ ਬਹੁਮੁੱਲੇ ਘੋੜੇ, ਸੋਨੇ ਦਾ ਸਾਜੋ ਸਮਾਨ ਅਤੇ ਅਨੇਕ ਪ੍ਰਕਾਰ ਦੇ ਵਸਤਰ, ਹੀਰੇ ਮੋਤੀਆਂ ਨਾਲ ਜੜੇ ਕੰਗਣ ਅਤੇ ਸੁੱਚੇ ਮੋਤੀਆਂ ਦੀ ਮਾਲਾ ਗੁਰੂ ਜੀ ਨੂੰ ਭੇਟ ਕਰਨ ਵਾਸਤੇ ਤਿਆਰ ਕਰਵਾਏ। ਜਦੋਂ ਸਾਰੀ ਤਿਆਰੀ ਹੋ ਗਈ, ਰਤਨ ਰਾਏ ਆਪਣੀ ਮਾਤਾ ਅਤੇ ਕੁਛ ਸਹਾਇਕ ਸਿਪਾਹੀਆਂ ਨੂੰ ਨਾਲ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਪਏ। ਰਸਤੇ ਵਿੱਚ ਪੜਾਅ ਕਰਦੇ ਕਰਦੇ ਰਤਨ ਰਾਏ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਤੇ ਜਦੋਂ ਗੁਰੂ ਜੀ ਨੂੰ ਖਬਰ ਮਿਲੀ ਕਿ ਅਸਾਮ ਦਾ ਰਾਜਾ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ, ਤਾਂ ਗੁਰੂ ਜੀ ਨੇ ਰਾਜੇ ਅਤੇ ਉਸ ਦੇ ਸੈਨਿਕ ਸਿਪਾਹੀਆਂ ਦੀ ਰਾਤ ਦੇ ਵਿਸ਼ਰਾਮ ਵਾਸਤੇ ਡੇਰਾ ਲਗਵਾਇਆ। ਰਾਜੇ ਅਤੇ ਉਸ ਦੇ ਸੈਨਿਕ ਸਿਪਾਹੀਆਂ, ਘੋੜੇ, ਹਾਥੀਆਂ ਵਾਸਤੇ ਖਾਣ ਪੀਣ ਦਾ ਉਚਿਤ ਪ੍ਰਬੰਧ ਕੀਤਾ ਤੇ ਗੁਰੂ ਜੀ ਨੇ ਉਸ ਨੂੰ ਅਗਲੇ ਦਿਨ ਤੀਸਰੇ ਪਹਿਰ ਦਰਸ਼ਨ ਕਰਨ ਵਾਸਤੇ ਹੁਕਮ ਦਿੱਤਾ। ਅਗਲੇ ਦਿਨ ਦਿਨ ਦੇ ਤੀਜੇ ਪਹਿਰ ਜਦੋਂ ਗੁਰੂ ਜੀ ਦੀਵਾਨ ਵਿੱਚ ਬੈਠੇ ਹੋਏ ਸਨ, ਤਾਂ ਉਸਨੇ ਰਾਜੇ ਨੂੰ ਸੁਨੇਹਾ ਭੇਜਿਆ ਕਿ ਉਹ ਆ ਕੇ ਸਾਡੇ ਦਰਸ਼ਨ ਕਰ ਸਕਦੇ ਹਨ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਰਤਨ ਰਾਏ ਬਹੁਤ ਖੁਸ਼ ਹੋਇਆ ਅਤੇ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਨੰਗੇ ਪੈਰੀ ਉਹਨਾਂ ਕੀਮਤੀ ਚੀਜ਼ਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਸਾਹਮਣੇ ਹਾਜ਼ਰ ਹੋਇਆ। ਦੀਵਾਨ ਹਾਲ ਵਿੱਚ ਆ ਕੇ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਮੱਥਾ ਟੇਕਿਆ। ਉਸ ਤੋਂ ਬਾਅਦ ਰਤਨ ਰਾਏ ਨੇ ਆਪਣੀਆਂ ਅਦਭੁਤ ਚੀਜ਼ਾਂ ਜੋ ਗੁਰੂ ਜੀ ਨੂੰ ਦੇਣ ਵਾਸਤੇ ਲਿਆਇਆ ਸੀ, ਗੁਰੂ ਜੀ ਨੂੰ ਭੇਟ ਕਰ ਦਿੱਤੀ। ਭੇਟ ਕਰਨ ਤੋਂ ਬਾਅਦ ਰਤਨ ਰਾਏ ਦੇ ਵਜ਼ੀਰ ਨੇ ਉਹਨਾਂ ਅਦਭੁਤ ਚੀਜ਼ਾਂ ਦੇ ਗੁਣ ਵਰਣਨ ਕਰਕੇ ਦੱਸੇ। ਗੁਰੂ ਜੀ ਰਤਨ ਰਾਏ ਉੱਪਰ ਬਹੁਤ ਪ੍ਰਸੰਨ ਹੋਏ ਅਤੇ ਰਤਨ ਰਾਏ ਨੂੰ ਸੁਖ, ਸ਼ਾਂਤੀ, ਰਾਜ ਭਾਗ ਅਤੇ ਅਨੇਕ ਪ੍ਰਕਾਰ ਦੀਆਂ ਖੁਸ਼ੀਆਂ ਦੇ ਵਰਦਾਨ ਦਿੱਤੇ। ਰਤਨ ਰਾਏ ਉੱਥੇ ਰਹਿ ਕੇ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਸੇਵਾ ਕੀਤੀ। ਰਤਨ ਰਾਏ ਨੇ ਸਤਿਗੁਰੂ ਜੀ ਤੋਂ ਸਿੱਖੀ ਦੀ ਪੌਲ ਲੈ ਕੇ ਸਿੱਖੀ ਧਾਰਨ ਕਰ ਲਈ ਅਤੇ ਸਤਿਗੁਰੂ ਜੀ ਨੇ ਉਸ ਨੂੰ ਸ਼ਰਧਾਵਾਨ ਪ੍ਰੇਮੀ ਸਿੱਖ ਜਾਣ ਕੇ ਰਤਨ ਰਾਏ ਦਾ ਜਨਮ ਮਰਨ ਕੱਟ ਦਿੱਤਾ। ਇਸ ਤਰ੍ਹਾਂ ਰਤਨ ਰਾਏ ਨੇ ਆਪਣਾ ਜੀਵਨ ਸਫਲ ਬਣਾਇਆ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।